ਮੇਰਾ ਨਾਮ ਪ੍ਰਦੀਪ ਸ਼ਰਮਾ ਗੈਪੀ, ਵਾਰਡ ਨੰਬਰ 10 ਤੋਂ ਆਮ ਆਦਮੀ ਪਾਰਟੀ ਤੋਂ ਮੈਂ ਅੱਜ ਇਸ ਕੈਂਪ ਦੇ ਵਿੱਚ ਅਗਵਾਈ ਕਰ ਰਿਹਾ ਜੀ। ਸਾਡੀ ਮਾਨ ਸਰਕਾਰ, ਸਾਡੇ ਜੋ ਸੀਐਮ ਭਗਵੰਤ ਮਾਨ ਸਾਹਿਬ ਨੇ ਜੋ ਸਾਨੂੰ ਇੱਕ ਉਪਰਾਲਾ ਦਿੱਤਾ ਹੈ, ਇਹ ਸੇਵਾ ਕਰਨ ਦਾ, ਲੋਕ ਸੇਵਾ ਕਰਨ ਦਾ। ਦੇਖੋ ਤੁਸੀਂ ਕਿਸ ਤਰ੍ਹਾਂ ਜਿੱਥੇ ਕੈਂਪ ਲੱਗਿਆ ਔਰ ਕੈਂਪ ਦੇ ਵਿੱਚ 16 ਵਿਭਾਗ ਅੱਜ ਸਾਡੇ ਇਸ ਕੈਂਪ ਦੀ ਅਗਵਾਈ ਕਰ ਰਹੇ ਆ, ਜਿਹਦੇ ਵਿੱਚ B&R ਵਿਭਾਗ, O&M, ਪਟਵਾਰਖਾਨਾ, ਕਾਰਪੋਰੇਸ਼ਨ, ਪੈਨਸ਼ਨ ਵਿਭਾਗ, voter card, Election Commission of India, ਉਹਨਾਂ ਦੇ ਇੱਥੇ ਬੰਦੇ ਬੈਠੇ ਆ ਸਭ। ਔਰ ਉਸ ਤੋਂ ਇਲਾਵਾ ਸਾਡੇ ਆਧਾਰ ਕਾਰਡ ਦੇ ਨਾਲ ਰਿਲੇਟਡ ਜੋ ਕੰਮ ਹੈ, ਪੈਨਸ਼ਨਾਂ ਨਾਲ ਰਿਲੇਟਡ ਜੋ ਕੰਮ ਹੈ, ਸੇਵਾ ਕੇਂਦਰ, ਸੁਵਿਧਾ ਸੈਂਟਰ, ਜੋ ਵੀ ਇੱਥੇ ਜੋ ਲੋਕਾਂ ਤੁਸੀਂ ਦੇਖਿਆ ਉਤਸ਼ਾਹ ਕਿੰਨਾ ਕੰਮ ਕਰਾ ਰਹੇ ਆ ਲੋਕ। ਆਮ ਲੋਕਾਂ ਨੂੰ ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਜਦੋਂ ਜਾਂਦੇ ਸੀ, ਨਹੀਂ ਹੋ ਰਹੇ ਸੀ ਕੰਮ, ਤਾਂ ਅੱਜ ਇੱਥੇ ਇੱਕ ਛੱਤ ਦੇ ਹੇਠ ਸਾਡੇ ਜਿਹੜੇ ਇਕੱਠੇ ਡਿਪਾਰਟਮੈਂਟ ਹੋਏ ਆ, ਲੋਕਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਕੋ ਜਗ੍ਹਾ ਦੇ ਉੱਤੇ ਇੱਕ ਹਾਊਸ ਦੇ ਵਿੱਚ ਹੀ ਸਾਰੇ ਕੰਮ ਹੋ ਰਿਹਾ। ਔਰ ਜੇ ਅਗਰ ਪੈਨਸ਼ਨ ਦਾ ਕੰਮ ਹੈ, ਪੈਨਸ਼ਨ ਵਾਲੇ ਪਾਸੇ ਜਾ ਰਹੇ ਆ, ਪਟਵਾਰਖਾਨੇ ਦਾ ਕੰਮ ਹੈ, ਪਟਵਾਰਖਾਨੇ ਵਾਲੇ ਪਾਸੇ ਜਾ ਰਹੇ ਆ। ਸੋ ਇੱਥੇ ਅੱਜ ਕੋਈ ਦਿੱਕਤ ਨਹੀਂ ਆ ਰਹੀ, ਲੋਕ ਇਸ ਸੁਵਿਧਾ ਦਾ ਲਾਭ ਲੈ ਰਹੇ ਆ। ਬਿਲਕੁਲ ਜੀ, ਜੇ ਮੈਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਤਾਂ ਮੈਂ ਤਨ ਮਨ ਧਨ ਦੇ ਨਾਲ ਸਾਡੇ ਲੋਕਾਂ ਲਈ 24 ਘੰਟੇ ਹਾਜ਼ਰ ਰਹੂੰਗਾ। ਆਪਣੇ ਮੁਹੱਲੇ ਵਾਸੀਆਂ ਲਈ ਜਦੋਂ ਵੀ ਮੈਨੂੰ ਜਿੱਥੇ ਵੀ ਸੇਵਾ ਦਾ ਕਹਿਣਗੇ, ਉੱਥੇ ਹਰ ਟਾਈਮ ਹਾਜ਼ਰ ਰਹੂੰਗਾ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਜੋ ਅੱਜ ਇਹ ਇੱਥੇ ਆਮ ਆਦਮੀ ਪਾਰਟੀ ਦਾ ਜੋ ਸਾਡੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਜੋ ਕੈਂਪ ਲੱਗਿਆ, ਤੁਸੀਂ ਦੇਖ ਰਹੇ ਹੋ, ਅੱਜ ਐਮਐਲਏ ਸਾਹਿਬ ਅੱਜ ਇਸ ਕੈਂਪ ਦੀ ਖੁਦ ਅਗਵਾਈ ਕਰ ਰਹੇ ਹੈ, ਜਿੱਥੇ ਜੋ ਪੇਪਰ ਦੇ ਉੱਤੇ ਜੋ ਕੋਈ ਸਾਈਨ ਹੋਣਾ ਹੈ, ਉਹਨੇ ਸਟੈਂਪ ਲਾ ਕੇ ਖੁਦ ਮੌਕੇ ਤੇ ਸਾਈਨ ਵੀ ਕਰ ਰਹੇ ਹੈ। ਔਰ ਆਪ ਇਸ ਕੈਂਪ ਨੂੰ ਕੱਲੇ ਕੱਲੇ ਬੰਦੇ ਤੱਕ ਜਾ ਕੇ ਜਿਹਦੀ ਜੋ ਪ੍ਰੋਬਲਮ ਹੈ, ਉਹ ਆਪ ਐਮਐਲਏ ਸਾਹਿਬ ਆਪ ਦੇਖ ਰਹੇ ਆ, ਸੁਣ ਰਹੇ ਆ। ਤੁਸੀਂ ਇਸ ਤੁਹਾਡੇ ਕੈਮਰੇ ਰਾਹੀਂ ਤੁਸੀਂ ਕਵਰ ਵੀ ਕਰ ਰਹੇ ਹੋ ਔਰ ਕਿੰਨਾ ਲੋਕ ਸਾਡੇ ਇਸ ਸੁਵਿਧਾ ਦਾ ਲਾਭ ਲੈ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਲੋਕ ਸੇਵਾ, ਇਹ ਸੇਵਾ ਕਰਨ ਦਾ ਸਾਨੂੰ ਇੰਨਾ ਵਧੀਆ ਮੌਕਾ ਦਿੱਤਾ। ਮੈਂ ਚਾਹੂੰਗਾ ਕਿ ਇਦਾਂ ਦੇ ਸਾਨੂੰ ਮੌਕੇ ਦੁਬਾਰਾ ਮਿਲਣ ਤੇ ਅਸੀਂ ਲੋਕ ਸੇਵਾ ਤੇ ਕਰਦੇ ਰਹੀਏ। Thank you, ਧੰਨਵਾਦ।
ਇਹ ਕੈਂਪ ਅੱਜ ਜਿਹੜਾ ਲਗਾਇਆ ਗਿਆ, ਇਹਦੇ ਵਿੱਚ ਇੱਕੋ ਛੱਤ ਦੇ ਥੱਲੇ ਸਾਰੇ ਅਫਸਰ ਬੈਠੇ ਹੋਏ ਆ, ਸਾਰੇ ਦੇ ਕੰਮ ਹੋ ਰਿਹਾ। ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ ਵਾ ਤੇ ਲੋਕੀ ਆਪਣੇ ਕੰਮ ਕਰਾਉਣ ਦੇ ਵਿੱਚ ਕਿੰਨੇ ਜ਼ਿਆਦਾ ਮਤਲਬ ਪਰੇਸ਼ਾਨ ਸੀਗੇ, ਜਿਹੜੇ ਅੱਜ ਆ ਕੇ ਆਪਣੇ ਹੱਲ ਕਰਵਾ ਰਹੇ ਆ।
ਕਿਹੜੇ ਕਿਹੜੇ ਕੰਮ ਹੋ ਰਹੇ?
ਪੈਨਸ਼ਨ ਲੱਗ ਰਹੀ ਹੈ, ਆਧਾਰ ਕਾਰਡ ਚੇਂਜ ਹੋ ਰਿਹਾ, ਵੋਟਰ ਕਾਰਡ ਨਵੇਂ ਬਣ ਰਹੇ ਆ, ਨਗਰ ਨਿਗਮ ਦੇ ਅਫਸਰ ਬੈਠੇ ਆ, ਟੈਕਸ ਜਮ੍ਹਾਂ ਹੋ ਰਹੇ ਆ, ਹਰ ਤਰ੍ਹਾਂ ਦੇ ਕੰਮ ਹੋ ਰਹੇ ਆ। ਜਿਹੜੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਸੀ, ਉਹ ਕੰਮ ਸਾਰੇ ਹੋ ਰਹੇ ਆ। ਤੇ ਇਹ ਆਪਣੇ ਅਸ਼ੋਕ ਪਰਾਸ਼ਰ ਪੱਪੀ ਦੀ ਅਧਿਅਕਸ਼ਤਾ ਦੇ ਵਿੱਚ ਹੋ ਰਹੇ ਆ ਸਾਰੇ ਕੰਮ। ਬਹੁਤ ਵਧੀਆ ਉਪਰਾਲਾ ਇਹ। ਅਸੀਂ ਹੁਣ ਰਿਕੁਐਸਟ ਕਰਾਂਗੇ ਐਮਐਲਏ ਸਾਹਿਬ ਨੂੰ ਕਿ ਇਹ ਕੈਂਪ ਹਰ 2-3 ਮਹੀਨੇ ਬਾਅਦ ਲਗਾਇਆ ਜਾਵੇ ਹਰ ਵਾਰਡ 'ਚ।
ਮੇਰਾ ਹਨੀ ਵਰਮਾ ਨਾਮ ਹੈ ਜੀ।
ਕੀ ਕਹਿਣਾ ਚਾਹੋਗੇ, ਜਿਹੜਾ
ਕਹਿਣਾ ਤੇ ਇਹ ਹੈ ਜੀ, ਜਿਹੜਾ ਸਰਕਾਰ ਆਪਕੇ ਦੁਆਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਪਰਾਲਾ ਕੀਤਾ ਹੈ ਬਈ ਤੁਹਾਡੇ ਜਿਹੜੇ ਲੋਕਾਂ ਦੇ ਜਿਹੜੇ ਕੰਮ ਹੈ, ਲੋਕਾਂ ਦੇ ਦਰਬਾਰ ਜਾ ਕੇ ਹੋਣ, ਉਹ ਸੋ ਹੋ ਰਹੇ ਨੇ। ਇਹਦੇ 'ਚ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਘੱਟੋ ਘੱਟ 46 ਸੁਵਿਧਾਵਾਂ ਮਿਲਦੀਆਂ ਪਈਆਂ ਵਾ, ਜਿਹਦੇ ਵਿੱਚ ਜਨਮ certificate, labour, property tax, corporation, ਅਲੱਗ-ਅਲੱਗ 46 ਮਹਿਕਮੇ ਆਏ ਹੋਏ ਨੇ। ਬਹੁਤ ਵਧੀਆ ਉਪਰਾਲਾ ਆ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਦਾ।
ਕੈਂਪ ਲਗਾਇਆ, ਕੀ ਕਹਿਣਾ?
ਅੱਜ ਵਾਰਡ ਨੰਬਰ 10 ਦੇ ਅੰਦਰ ਸਰਕਾਰ ਤੁਹਾਡੇ ਦੁਆਰ, ਇਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਪੰਜਾਬ ਦੇ ਲੋਕਾਂ ਦੇ ਪ੍ਰਤੀ ਵਿਸ਼ਵਾਸ ਆ, ਉਹਨੂੰ ਪੂਰਾ ਕਰਦੇ ਹੋਏ ਅੱਜ 43 ਕੰਮ ਜਿਹੜੇ ਸਰਕਾਰ ਦੇ ਦੁਆਰ ਜਾ ਕੇ ਕਰਾਉਣੇ ਪੈਂਦੇ ਸੀਗੇ, ਅੱਜ ਸਰਕਾਰ ਉਹ ਲੋਕਾਂ ਦੇ ਦੁਆਰ ਆਈ ਆ। ਲੋਕ ਬਹੁਤ ਰਾਹਤ ਇਸ ਕੰਮ ਨੂੰ ਸਮਝਦੇ ਆ ਵੀ ਇੰਨੇ ਕੰਮ ਜਿਹੜੇ 43 ਤਰ੍ਹਾਂ ਦੇ ਸਰਕਾਰੀ ਮਹਿਕਮਿਆਂ ਦੇ ਕੰਮ ਨੇ, ਉਹ ਇੱਥੇ ਸਾਡੇ ਘਰ ਦੇ ਵਿੱਚ ਬੈਠੇ ਹੋਏ ਹੋ ਰਹੇ ਆ। ਲੋਕਾਂ ਨੂੰ ਕਿਸੇ ਦਫ਼ਤਰ ਸਰਕਾਰੀ ਨਹੀਂ ਜਾਣ ਦੀ ਲੋੜ। ਅੱਜ ਪ੍ਰਦੀਪ ਜੀ, ਬਿੰਦੂ ਜੀ, ਸਾਰੇ ਮੈਨੀ ਸਾਹਿਬ, ਆਪਣੇ ਸੈਣੀ ਸਾਹਿਬ, ਸਾਰੀਆਂ ਮੇਰੀਆਂ ਸਤਿਕਾਰਯੋਗ ਭੈਣਾਂ, ਕਾਰਪੋਰੇਸ਼ਨ ਦੇ ਜ਼ੋਨਲ ਕਮਿਸ਼ਨਰ ਔਰ ਬਾਂਗਰ ਜੀ ਔਰ ਸਾਰੇ ਜਿੰਨੇ ਕਾਰਪੋਰੇਸ਼ਨ ਦੇ ਮੁਲਾਜ਼ਮ ਆ ਵੱਖ-ਵੱਖ ਮਹਿਕਮਿਆਂ ਦੇ, ਸਾਰੇ ਅੱਜ ਮਿਹਨਤ ਕਰਕੇ ਇਸ ਕਲੱਬ ਕੈਂਪ ਨੂੰ ਕਾਮਯਾਬ ਕਰਨ ਲਈ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਲੋਕਾਂ ਦਾ ਜਿਹੜਾ ਕੰਮ ਆ, ਉਹ ਲੋਕਾਂ ਦੇ ਘਰ ਆ ਕੇ ਹੋਵੇ, ਉਹ ਇਦੂੰ ਵੱਡੀ ਕੋਈ ਰਾਹਤ ਨਹੀਂ ਲੋਕ ਸਮਝਦੇ। ਅੱਜ ਬਹੁਤ ਵਧੀਆ ਗੱਲ ਆ। ਦੇਖੋ, ਇਹ ਪਾਰਟੀ ਦਾ ਨਾਮ ਹੀ ਲੋਕਾਂ ਦੇ ਨਾਲ ਜੁੜਿਆ ਹੋਇਆ, ਆਮ ਪਾਰਟੀ। ਇਹ ਆਮ ਪਾਰਟੀ ਜਿਹੜੀ ਆ, ਸਾਡੀ ਲੋਕਾਂ ਦੀ ਪਾਰਟੀ ਹੈ। ਇਹ ਅੱਗੇ ਤਰ੍ਹਾਂ ਨਹੀਂ, ਉਹ ਰਾਜ ਘਰਾਣਿਆਂ ਦੀਆਂ ਪਾਰਟੀਆਂ ਨਹੀਂ ਗੀਆਂ ਬਈ ਰਾਜ ਕੀਤਾ, 4.75 ਸਾਲ ਬਾਅਦ ਲੋਕਾਂ ਦਾ ਮੱਤ ਦਾ ਦਾਨ ਲਿਆ ਤੇ ਘਰ ਜਾ ਕੇ ਬਹਿ ਗਏ। ਲੋਕਾਂ ਦੀ ਪਾਰਟੀ ਆ, ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦਾ ਕੰਮ ਸਵਾਰਨਾ ਸਾਡਾ ਪਹਿਲਾ ਕਰਮ ਆ ਇਹ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਆਏ ਹੋ?
ਮੈਂ ਜੀ ਆਪਣਾ ਇੰਡੀਆ ਦੇ ਬਰਥ ਸਰਟੀਫਿਕੇਟ ਅਪਲਾਈ ਕਰਨ ਆਇਆ ਸੀਗਾ ਜੀ। ਮੈਂ ਅੱਜ ਹੀ ਅਪਲਾਈ ਕੀਤਾ, 10 ਮਿੰਟ ਵੀ ਬਹੁਤ ਜ਼ਿਆਦਾ ਕਹਿ ਰਿਹਾ ਜੀ, 10 ਮਿੰਟ ਤੋਂ ਪਹਿਲਾਂ ਕੰਮ ਹੋ ਗਿਆ ਜੀ। ਦੋ ਸਰਟੀਫਿਕੇਟ ਸੀਗੇ, ਬਹੁਤ ਵਧੀਆ ਲੱਗਿਆ ਜੀ। ਸਭ ਤੋਂ ਪਹਿਲੀ ਵਾਰੀ ਇਹ ਸਭ ਤੋਂ ਜਲਦੀ ਕੰਮ ਹੋਇਆ ਜੀ।
ਲੱਗਦਾ ਵੀ ਵਧੀਆ ਕੰਮ ਹੋ ਰਿਹਾ?
ਬਹੁਤ ਬਹੁਤ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਏਦਾਂ ਹੀ ਚੱਲਦੇ ਰਹਿਣ ਤਾਂ ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਹੋ ਜਾਏਗੀ ਜੀ।
ਮੈਂ ਸੁਰੇਸ਼ ਸ਼ਰਮਾ।
ਕਹਿਣਾ ਚਾਹੋਗੇ ਕੰਮ?
ਮੈਂ ਜੀ ਅੱਜ ਹੀ ਆਇਆ ਸੀਗਾ, 10 ਮਿੰਟਾਂ 'ਚ ਮੇਰਾ ਸਰਟੀਫਿਕੇਟ ਬਣਾ ਕੇ ਦੇ।
ਕੰਮ ਹੋ ਗਿਆ?
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।